ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਇੱਕ ਸੌ ਅਠਾਸੀਵਾਂ ਜਨਮ ਦਿਨ Pandit Sharda Ram Phillauri Memorial Welfare Society Punjab ਵੱਲੋਂ ਤੇਈਵਾਂ ਸਮਾਗਮ ਕਰਕੇ ਸੰਗਲਾਂ ਵਾਲੇ ਸ਼ਿਵਾਲਾ ਜਿਹੜਾ ਪ੍ਰਾਚੀਨ ਮੰਦਿਰ ਹੈ, ਉੱਥੇ ਮਹੰਤ ਨਰਾਇਣਪੁਰੀ ਜੀ ਦੀ ਸਰਪ੍ਰਸਤੀ ਹੇਠ ਸਮਾਗਮ ਕਰਕੇ ਮਨਾਉਣ ਜਾ ਰਹੇ ਹਾਂ।
శ్రీనివాస గోవింద, శ్రీ వెంకటేశ గోవింద, భక్తవత్సల గోవింద, భాగవత ప్రియ గోవింద, గోవింద హరి గోవింద, వెంకటరమణ గోవింద, గోవింద హరి గోవింద, వెంకటరమణ గోవింద, నిత్య నిర్మల గోవింద, నీలమేఘ శ్యామ గోవింద, పురాణ.
ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਜਿੱਥੇ ਉਹਨਾਂ ਨੇ ਓਮ ਜੈ ਜਗਦੀਸ਼ ਹਰੇ ਸੁਆਮੀ ਜੈ ਜਗਦੀਸ਼ ਹਰੇ ਆਰਤੀ ਦੀ ਰਚਨਾ ਕਰਕੇ ਉਹ ਪ੍ਰਭੂ ਭਗਤੀ ਦਾ ਰਸਤਾ ਦਿਖਲਾਇਆ, ਜਿਹੜੀ ਕਿ ਪੂਰੇ ਵਿਸ਼ਵ ਦੇ ਵਿੱਚ ਹਰ ਹਿੰਦੂ ਫੈਮਿਲੀ ਦੇ ਵਿੱਚ ਦੁੱਖ ਸੁੱਖ ਦੇ ਸਮੇਂ ਮੰਦਰ ਦੇ ਵਿੱਚ ਇਹ ਆਰਤੀ ਗਾਈ ਜਾਂਦੀ ਹੈ। ਪੰਡਿਤ ਜੀ ਜਿੱਥੇ ਉਹਨਾਂ ਨੇ ਆਰਤੀ ਦੀ ਰਚਨਾ ਕੀਤੀ, ਉੱਥੇ ਇੱਕ ਦੇਸ਼ ਭਗਤ ਸਨ, ਉਹ ਸੁਤੰਤਰਤਾ ਸੰਗਰਾਮੀ ਸਨ। ਉਹਨਾਂ ਦੇ ਬੋਲੇ ਹੋਏ ਸ਼ਬਦ ਜਦ ਅੰਗਰੇਜ਼ ਹਕੂਮਤ ਦੀਆਂ ਜੜ੍ਹਾਂ ਹਿਲਾਉਣ ਵਾਲੇ ਸਨ। ਪੰਡਿਤ ਜੀ ਨੇ ਜਿੱਥੇ ਸਮਾਜ ਦੇ ਵਿੱਚ ਇੱਕ ਕ੍ਰਾਂਤੀਕਾਰੀ ਤਬਦੀਲੀ ਲਿਆਉਣ ਲਈ ਸਮਾਜ ਸੁਧਾਰਕ ਸਨ, ਉੱਥੇ ਮੈਂ ਸਮਝਦਾ ਉਹਨਾਂ ਦੀ ਬੜੀ ਵੱਡੀ ਜਿੱਥੇ ਸਮਾਜ ਨੂੰ ਦੇਣਾ, ਉਹਨਾਂ ਦਾ ਲਿਖਿਆ ਨਾਵਲ ਭਾਗਿਆਵਤੀ, ਜੋ ਕਿ ਉਸ ਸਮੇਂ ਬੇਟੀਆਂ ਨੂੰ ਦਾਜ ਦੇ ਵਿੱਚ ਦਿੱਤਾ ਜਾਂਦਾ ਸੀ, ਉਹ ਨਾਵਲ ਜੋ ਕਿ ਜਦ ਬੇਟੀ ਸ਼ਾਦੀ ਹੋ ਕੇ ਸਸੁਰਾਲ ਜਾਂਦੀ ਹੈ ਤਾਂ ਉੱਥੇ ਦਾ ਕਲਚਰ, ਉੱਥੇ ਦਾ ਸੱਭਿਆਚਾਰ, ਉੱਥੇ ਦੇ ਜੋ ਸੰਸਕਾਰ ਬੇਟੀ ਦੇ ਅੰਦਰ ਹੋਣੇ ਚਾਹੀਦੇ ਆ, ਉਹ ਨਾਵਲ ਉਹ ਉਸ ਨੂੰ ਉਸ ਦਾ ਗਿਆਨ ਦਿੰਦਾ ਸੀ। ਮੈਂ ਸਮਝਦਾ ਐਂ ਲੱਗਦਾ ਕਿ ਸਾਤੋਂ ਪਹਿਲਾਂ ਲੋਕ ਬਹੁਤ ਸਿਆਣੇ ਸਨ ਤੇ ਅੱਜ ਉਹ ਨਾਵਲ ਦੀ ਜ਼ਰੂਰ ਜ਼ਰੂਰਤ ਹੈ। ਪੁਰੀਸ਼ ਜੀ ਚਾਹੁੰਦੇ ਨੇ ਕਿ ਅਸੀਂ ਅਗਲੇ ਸਾਲ ਅਸੀਂ ਉਹ ਨਾਵਲ ਦੀਆਂ ਕਾਪੀਆਂ ਅਸੀਂ ਚਾਹੀਏ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਉਹ ਜ਼ਰੂਰ ਸ਼ਾਦੀ ਵੇਲੇ ਉਹ ਨਾਵਲ ਦਿੱਤਾ ਜਾਣਾ ਚਾਹੀਦਾ, ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਜੋ ਸਮਾਜ ਦੇ ਵਿੱਚ ਅਸੀਂ ਇਹ ਕੁਰੀਤੀਆਂ ਜਾਂ ਆਪਾਂ ਜੋ ਕੁਝ ਹੋ ਰਿਹਾ ਆਪਾਂ ਦੇਖ ਰਹੇ ਹਾਂ ਸਾਰਾ। ਤੇ ਅੱਜ ਮੈਂ ਸਮਝਦਾ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਜਿੱਥੇ ਉਹਨਾਂ ਦਾ ਲਿਖਿਆ ਨਾਵਲ ਬਾਤਚੀਤ, ਜਿਹੜਾ ਕਿ ਉਸ ਸਮੇਂ ਅੰਗਰੇਜ਼ ਹਕੂਮਤ ਸਮੇਂ ਜਦ ਕੋਈ ਅਫੀਸਰ ਬਾਹਰੋਂ ਆਉਂਦੇ ਸੀ ਤਾਂ ਉਹਨਾਂ ਨੂੰ ਉਹ ਪੜ੍ਹਨਾ ਪੈਂਦਾ ਸੀ ਤਾਂ ਕਿ ਉਹਨਾਂ ਨੂੰ ਪੰਜਾਬ ਬਾਰੇ ਗਿਆਨ ਹੋ ਸਕੇ। ਉਹਨਾਂ ਦਾ ਜਿਹੜਾ ਸਿੱਖ ਰਾਜ ਦੀ ਵਿਥਿਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਤੇ ਜੋ ਪਹਿਲਾਂ ਰਾਜ ਬੀਤੇ, ਇੱਥੋਂ ਤੱਕ ਕਿ ਉਹਨਾਂ ਦਾ ਤਾਂ ਵਿਵਾਹ ਵੀ ਇੱਕ ਸਿੱਖ ਫੈਮਿਲੀ ਦੇ ਵਿੱਚ ਹੋਇਆ। ਤੇ ਵੱਡੀ ਗੱਲ ਮੈਂ ਸਮਝਦਾ ਕਿ ਉਹਨਾਂ ਨੇ ਜਿਹੜੀਆਂ ਸਾਡੀਆਂ ਔਰਤਾਂ ਉਹ ਉਹਦਾ ਬਾਲ ਵਿਵਾਹ ਦਾ ਵਿਰੋਧ ਕੀਤਾ, ਸਤੀ ਦਾ ਵਿਰੋਧ ਕੀਤਾ। ਅੱਜ ਵੀ ਜਿਹੜਾ ਮੰਦਰ ਹੈ ਫਿਲੌਰ ਦੇ ਵਿੱਚ, ਉੱਥੇ ਮਹਿਲਾਵਾਂ ਉਹਦਾ ਸਾਰਾ ਪ੍ਰਬੰਧ ਦੇਖਦੀਆਂ ਨੇ। ਤੇ ਅਸੀਂ ਉਹ ਸਮੁੱਚੀ ਮੰਦਰ ਕਮੇਟੀ ਨੂੰ ਵੀ ਬੁਲਾ ਰਹੇ ਹਾਂ ਕਿ ਅਸੀਂ ਉਹਨਾਂ ਦਾ ਉੱਥੇ ਸਨਮਾਨ ਕਰੀਏ, ਆਨਰ ਕਰੀਏ ਅਠਾਈ ਤਰੀਕ ਨੂੰ। ਤੇ ਮੈਂ ਸਮਝਦਾ ਕਿ ਜਿੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਜੀਵਨ ਦੇ ਕਿੰਨੇ ਪੱਖ ਨੇ, ਉਹਨਾਂ ਤੋਂ ਕਿਉਂਕਿ ਸਮਾਜ ਨੂੰ ਜਾਗਰੂਕ ਕਰਾਉਣਾ, ਇੱਥੋਂ ਤੱਕ ਕਿ ਕਪੂਰਥਲੇ ਦਾ ਰਾਜਾ ਧਰਮ ਪਰਿਵਰਤਨ ਕਰਨ ਲੱਗਿਆ, ਪੰਡਿਤ ਜੀ ਮਿਲਣ ਲਈ ਗਏ ਤਾਂ ਉਹ ਸਮਾਂ ਨਾ ਦੇਵੇ। ਜਦੋਂ ਸਮਾਂ ਦਿੱਤਾ ਤੇ ਜਦੋਂ ਵਾਰਤਾਲਾਪ ਹੋਇਆ ਤਾਂ ਉਹ ਹਾਥੀ ਘੋੜਿਆਂ ਦੇ ਨਾਲ ਪੰਡਿਤ ਜੀ ਨੂੰ ਫਿਲੌਰ ਛੱਡ ਕੇ ਗਿਆ। ਉਹਨੇ ਉਹਨਾਂ ਦਾ ਕਹਿਣ ਦਾ ਭਾਵ ਹੈ ਕਿ ਏਡੀ ਵੱਡੀ ਚੇਂਜ ਲਿਆਤੀ, ਉਹਨਾਂ ਦੀ ਸੋਚ ਦੇ ਅੰਦਰ ਚੇਂਜ ਲਿਆ।
ਸਾਰੇ ਕੇ ਕੇ ਬਾਵਾ ਜੀ ਦੇ ਸੱਦੇ, ਮਾੜੇ ਜਿਹੇ ਸੱਦੇ ਦੇ ਉੱਤੇ ਸਾਰੇ ਹਾਜ਼ਰ ਹੋਏ ਆ, ਕਾਨਫਰੰਸ ਕਰ ਰਹੇ। ਸ਼ਰਧਾ ਰਾਮ ਫਿਲੌਰੀ ਪੰਡਿਤ ਜੀ ਜਿਹੜੇ ਆਪਣੇ, ਜਿਨ੍ਹਾਂ ਨੇ ਤਿੰਨ ਕਿਤਾਬਾਂ ਲਿਖੀਆਂ ਤੇ ਆਰਤੀ ਲਿਖੀ ਹਿੰਦੂ ਸਨਾਤਨ ਦੀ, ਉਹਨਾਂ ਨੂੰ ਲੋਕੀ ਭੁੱਲ ਗਏ ਸੀ। ਇਹਨਾਂ ਨੇ ਇੱਕ ਕੇ ਕੇ ਬਾਵਾ ਜੀ ਆ ਜਿਨ੍ਹਾਂ ਨੇ ਕੁਝ ਸਾਲਾਂ ਬਾਅਦ ਯਾਦ ਕਰਾਈ ਕਿ ਸ਼ਰਧਾ ਰਾਮ ਫਿਲੌਰੀ ਜੀ ਕੋਈ ਹੁੰਦੇ ਸੀ। ਇਹ ਇਕੱਲੀ ਇਕੱਲੀ ਜਗ੍ਹਾ ਜਾ ਕੇ, ਅਖਬਾਰਾਂ 'ਚ ਜਗ੍ਹਾ ਜਗ੍ਹਾ ਜਾ ਕੇ ਇਹਨਾਂ ਨੇ ਉਹਨਾਂ ਦੀ ਜਾਗਰੂਕਤਾ ਦੱਸੀ ਅਤੇ ਲੋਕੀ ਇੱਧਰਲੇ ਪਾਸੇ ਨੂੰ ਹੋਏ, ਜਿਹਦੇ ਨਾਲ ਸ਼ਰਧਾ ਰਾਮ ਫਿਲੌਰੀ ਦੀ ਹੁਣ ਹਰ ਸਾਲ ਇਹ ਜਨਮ ਦਿਨ ਮਨਾਉਂਦੇ ਆ, ਉਹਨਾਂ ਦੀ ਯਾਦ ਕਰਦੇ ਆ, ਉਹਨਾਂ ਦੀ ਜਿਹੜੀਆਂ ਲਿਖੀਆਂ ਹੋਈਆਂ ਪੂਰਨੇ ਅਤੇ ਚਲਾਉਂਦੇ ਆ ਲੋਕਾਂ ਨੂੰ। ਇਹੋ ਜਿਹਾ ਭਲਾ ਕੋਈ ਨਹੀਂ ਕਰ ਸਕਦਾ, ਜਿਹੜਾ ਕਿ ਇੱਕ ਪਾਸੇ ਮੈਂ ਇੱਕ ਅੱਜ ਤੋਂ ਅੱਠ ਸਾਲ ਪਹਿਲੇ ਫਿਲੌਰ ਗਿਆ ਸੀ, ਉੱਥੇ ਸ਼ਰਧਾ ਰਾਮ ਫਿਲੌਰੀ ਦਾ ਸ਼ਹਿਰ ਸੀ, ਉੱਥੇ ਵੀ ਉਦਘਾਟਨ ਹੋਇਆ ਸੀ। ਉਸ ਤੋਂ ਬਾਅਦ ਕਿਸੇ ਨੇ ਯਾਦ ਨਹੀਂ ਕੀਤਾ ਉਹਨਾਂ ਨੂੰ। ਹੁਣ ਇਹ ਕੁਛ ਸਾਲਾਂ ਤੋਂ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦਾ ਦਿਨ ਮਨਾਉਂਦੇ ਆ, ਉਹਨਾਂ ਦੀ ਹਰ ਰਸਮ ਕਰਦੇ ਆ। ਇਹ ਹਰ ਰਸਮ ਕਰਨ ਦੇ ਵਿੱਚ ਅੱਗੇ ਹੁੰਦੇ ਆ ਅਤੇ ਇਹਨਾਂ ਨਾਲ ਅੱਗੇ ਅਸੀਂ ਸਾਡੇ ਵਰਗੇ ਸਾਰੇ ਪਿੱਛੇ ਗੱਡੀ ਦੇ ਨਾਲ, ਇੰਜਣ ਦੇ ਨਾਲ ਡੱਬੇ ਲੱਗੇ ਹੋਏ ਆ ਅਤੇ ਉਹ ਕਰ ਰਹੇ ਆ। ਇਸ ਕਰਕੇ ਇਹਨਾਂ ਦੀ ਬਦੌਲਤ ਹੀ ਅਸੀਂ ਇਕੱਠੇ ਹੋਏ ਹਾਂ, ਨਹੀਂ ਤਾਂ ਅਸੀਂ ਸ਼ਰਧਾ ਰਾਮ ਫਿਲੌਰੀ ਪੰਡਿਤ ਜੀ ਨੂੰ ਭੁੱਲੇ ਹੋਏ ਸੀ। ਹੁਣ ਹੌਲੀ ਹੌਲੀ ਉਹਨਾਂ ਦੀ ਜਾਗਰਤਾ ਸ਼ਹਿਰ 'ਚ, ਪੰਜਾਬ 'ਚ, ਇੰਡੀਆ 'ਚ ਜਾ ਰਹੀ ਹੈ। ਇਹ ਜਲੰਧਰ ਜਾ ਕੇ ਪੰਜਾਬ ਕੇਸਰੀ ਦਫ਼ਤਰ ਨੂੰ ਵੀ ਜਾਗਰਤ ਕਰਦੇ ਆ ਕਿ ਤੁਸੀਂ ਸਾਡੀਆਂ ਖਬਰਾਂ ਲਾਓ ਅਤੇ ਲੋਕਾਂ ਨੂੰ ਇਹਦੇ ਬਾਰੇ ਦੱਸੋ। ਅਤੇ ਉਹਨਾਂ ਨੇ ਕੋਈ ਲਾਲਚ ਤੋਂ ਬਿਨਾਂ ਪੰਜਾਬ ਕੇਸਰੀ ਨੇ ਹਰ ਸਾਲ ਲਿਖਦੇ ਆ, ਲਿਖਣੀ ਲਿਖਦੇ ਆ ਅਤੇ ਉਹਨਾਂ ਨੂੰ ਯਾਦ ਕਰਦੇ ਆ, ਜਾਗਰੂਕਤਾ ਕਰਦੇ ਆ। ਇੰਨਾ ਜ਼ਿਆਦਾ ਨਾ ਕਹਿੰਦਾ, ਧੰਨਵਾਦ ਸਾਰਿਆਂ ਦਾ।
ਬਹੁਤ ਹੀ ਸਤਿਕਾਰਯੋਗ ਸਾਰੇ ਉਪਸਥਿਤ ਜਨ, ਅੱਜ ਅਸੀਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦੇ ਉਪਲਕਸ਼ ਦੇ ਵਿੱਚ ਉਹਨਾਂ ਦਾ ਜਨਮ ਉਤਸਵ, ਇੱਕ ਸੌ ਅਠਾਸੀਵਾਂ ਜਨਮ ਉਤਸਵ ਜਿਹੜਾ ਕਿ ਮਨਾ ਰਹੇ ਨੇ, ਉਹਦੇ ਸੰਬੰਧ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ। ਪੰਡਿਤ ਜੀ ਇੱਕ ਐਸੀ ਸ਼ਖਸੀਅਤ ਜੀ ਜਿਨ੍ਹਾਂ ਨੂੰ ਸਾਰੇ ਭੁਲਾਈ ਬੈਠੇ ਹੈ, ਜਿਹੜੇ ਕਿ ਸਾਡੇ ਲੁਧਿਆਣੇ ਸ਼ਹਿਰ ਦੇ ਹੋ ਕੇ, ਲੁਧਿਆਣੇ ਦੇ ਜ਼ਿਲ੍ਹਾ ਫਿਲੌਰ ਦੇ ਲੁਧਿਆਣੇ ਤੋਂ ਸਿਰਫ ਵੀਹ ਕਿਲੋਮੀਟਰ ਦੂਰ ਫਿਲੌਰ ਦੇ ਵਾਸੀ ਸੀ। ਉਹਨਾਂ ਨੂੰ ਸਾਡੀ ਸਮੁੱਚੀ ਜਿਹੜਾ ਹਿੰਦੂ ਸਮਾਜ ਹੈ, ਸਾਰੇ ਸਮਾਜ ਸਭ ਉਹਨਾਂ ਨੂੰ ਭੁਲਾਈ ਬੈਠੇ ਆ। ਉਹਨਾਂ ਦੀ ਇੱਕ ਬਹੁਤ ਬੜੀ ਦੇਣ ਓਮ ਜੈ ਜਗਦੀਸ਼ ਹਰੇ, ਸਵਾਮੀ ਜੈ ਜਗਦੀਸ਼ ਹਰੇ ਆਰਤੀ ਜਿਨ੍ਹਾਂ ਕੀ ਲਿਖੀ ਹੈ, ਜੋ ਕਿ ਅਸੀਂ ਸਾਰੇ ਦੁੱਖ ਸੁੱਖ 'ਚ ਹਰ ਜਗ੍ਹਾ ਆਪਾਂ ਸਭ ਲੋਕ ਗਾਉਂਦੇ ਹਾਂ, ਉਹਨਾਂ ਨੂੰ ਭੁਲਾਈ ਬੈਠੇ ਹਾਂ। ਅਸੀਂ
ਸਟੇਸ਼ਨ ਦਾ ਨਾਮ
ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਅਸੀਂ ਪਿੱਛੇ ਜਿਹੇ ਵੀ ਚਿੱਠੀ ਲਿਖੀ ਸੀ।
ਕੇਂਦਰ।
ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਪਾਈ ਹੈ ਵੀ ਪੰਡਿਤ ਜੀ ਦੇ ਨਾਮ 'ਤੇ ਕਿਸੇ ਵੀ ਯੂਨੀਵਰਸਿਟੀ ਚੇਅਰ ਸਥਾਪਿਤ ਕੀਤੀ ਜਾਵੇ। ਆਪਣੇ ਰੇਲਵੇ ਮੰਤਰੀ, ਉਹਨਾਂ ਨੂੰ ਚਿੱਠੀ ਲਿਖੀ ਗਈ ਹੈ ਅਤੇ ਜਿਹੜੇ ਫਗਵਾੜੇ ਫਿਲੌਰ ਦਾ ਰੇਲਵੇ ਸਟੇਸ਼ਨ ਹੈ, ਉਹਦਾ ਨਾਮ ਪੰਡਿਤ ਜੀ ਦੇ ਨਾਮ 'ਤੇ ਰੱਖਿਆ ਜਾਵੇ, ਪੰਡਿਤ ਸ਼ਰਧਾ ਰਾਮ ਫਿਲੌਰੀ ਰੇਲਵੇ ਸਟੇਸ਼ਨ। ਉਹਨਾਂ ਦਾ ਜਨਮ ਉਤਸਵ ਦੇ ਇੱਕ ਸੌ ਅਠਾਸੀਵਾਂ ਜਨਮ ਉਤਸਵ ਜਿਹੜਾ ਹੈ, ਸੰਗਲਾਂ ਵਾਲੇ ਸ਼ਿਵਾਲੇ ਪ੍ਰਾਚੀਨ ਮੰਦਿਰ ਦੇ ਵਿੱਚ ਅਠਾਈ ਸਤੰਬਰ ਸਵੇਰੇ ਸਾਢੇ ਦਸ ਵਜੇ ਮਨਾ ਰਹੇ ਹੈ। ਤੁਹਾਨੂੰ ਮੇਰੇ ਵੱਲੋਂ ਸਭ ਨੂੰ ਸੱਦਾ ਹੈ, ਸਾਰਿਆਂ ਨੇ ਉੱਥੇ ਹਰਸ਼ੋੱਲਾਸ ਨਾਲ ਪਹੁੰਚਣਾ। ਅਸੀਂ ਪੰਡਿਤ ਜੀ ਦਾ ਉੱਥੇ ਜਨਮ ਉਤਸਵ ਮਨਾਉਣਾ ਅਤੇ ਉੱਥੇ ਮਹਾਨ ਸ਼ਹਿਰ ਦੀਆਂ ਗਿਆਰਾਂ ਸ਼ਖਸੀਅਤਾਂ ਦਾ ਸਨਮਾਨ ਕਰਾਂਗੇ। ਧੰਨਵਾਦ।